ਅਰਗਨਾਈਜ਼ ਕ੍ਰਾਈਮ ਤੇ ਟੈਰਰ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਅਸੀਂ ਚਾਰ ਆਪਰੇਟਿਵ ਫੜੇ ਆ ਬਬਰ ਖਾਲਸਾ ਇੰਟਰਨੈਸ਼ਨਲ ਨਾਲ ਜਿਹੜੇ ਰਿਲੇਟਡ ਨੇ ਔਰ ਇਹ ਚਾਰੋਂ ਜਿਹੜੇ ਮੁਲਜ਼ਮ ਨੇ ਇਹ ਸਾਡੇ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਔਰ ਇਹਨਾਂ ਨੇ ਤਰਨਤਾਰਨ ਏਰੀਏ ਚ ਐਕਸਟਰਸ਼ਨ ਵਾਸਤੇ ਫਾਇਰਿੰਗ ਕਰਕੇ ਇਨਸੀਡੈਂਟਸ ਵੀ ਇਨਵੋਲਡ ਨੇ ਚਾਹੇ ਉਹ ਅਟੈਂਪਟ ਟੂ ਮਰਡਰ ਵੀ ਹੈ ਪੁਰਾਣੇ ਮੁਕਦਮੇ ਵੀ ਇਹਨਾਂ ਦੇ ਦਰਜ ਹੈ ਕਈ ਦੋਸ਼ੀਆਂ ਤੇ ਬੇਸਿਕਲੀ ਇਹਨਾਂ ਨੇ ਤਰਨਤਾਰ ਨੇਰੀਏ ਦੇ ਵਿੱਚ ਇੱਕ ਮੈਡੀਕਲ ਪ੍ਰੈਕਟਿਸ਼ਨਰ ਦੇ ਘਰ ਤੇ ਫਾਇਰਿੰਗ ਪੂਰਿੰਗ ਕੀਤੀ ਐਕਸਟਰਸ਼ਨ ਦੇ ਮੰਤਵ ਨਾਲ ਉਸ ਤੋਂ ਬਾਅਦ ਇੱਕ ਐਕ ਸਰਵਿਸਮੈਨ ਦੇ ਵੀ ਫਾਇਰਿੰਗ ਕੀਤੀ ਤੇ ਇੱਕ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਉੱਤੇ ਵੀ ਫਾਇਰਿੰਗ ਕੀਤੀ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਗ੍ਰਾਫਿਟੀ ਅਫਤਰ ਲਿਖੀ ਗਈ ਸੀ ਕੋਰਟ ਕੰਪਲੈਕਸ ਦੇ ਨੇੜੇ ਇੱਧਰ ਪਟਵਾਰਖਾਨੇ ਕੋਲ ਤੇ ਜਿਹੜਾ ਰੇਲਵੇ ਸਟੇਸ਼ਨ ਤੇ ਅੰਮ੍ਰਿਤਸਰ ਉਹ ਵੀ ਦੋਨੋਂ ਕੇਸ ਸੋਲਵ ਹੋਏ ਨੇ ਇਹਨਾਂ ਵੱਲੋਂ ਉਹ ਦੋਨੋਂ ਜਿਹੜੇ ਕ੍ਰਾਈਮ ਕੀਤੇ ਗਏ ਸੀ ਬੇਸਿਕਲੀ ਇਹ ਬੰਦੇ ਸ਼ਮਸ਼ੇਰ ਸ਼ੇਰਾ ਇੱਕ ਬੀਕੇਆਈ ਆਪਰੇਟਿਵ ਹੈ ਜਿਹੜਾ ਆਰਮੀਨੀਆ ਦੇ ਵਿੱਚ ਹੈਗਾ ਤੇ ਉਹਨੂੰ ਪਿੱਛੇ ਜੇ ਡਿਟੇਨ ਵੀ ਕੀਤਾ ਉੱਥੋਂ ਦੀ ਪੁਲਿਸ ਨੇ ਇਸ ਤੋਂ ਇਲਾਵਾ ਪ੍ਰਾਪ ਦਾਸੂਵਾਲ ਤੇ ਅਫਰੀਦੀ ਤੂੰ ਜਿਹੜੇ ਦੋਨੋਂ ਤਰਨਤਾਰਨ ਦੇ ਨੋਟੋਰੀਅਸ ਗੈਂਗਸਟਰ ਨੇ ਉਹਨਾਂ ਦੇ ਇਸ਼ਾਰਿਆਂ ਤੇ ਵੀ ਕੰਮ ਕਰਦੇ ਰਹੇ ਇਹਨਾਂ ਦੀ ਪਛਾਣ ਗੁਰਵਿੰਦਰ ਇਲੀਅਸ ਹਰਮਨ ਇਹ ਪਿੱਖੀਵਿੰਡ ਦਾ ਵਿਸ਼ਾਲ ਜਿਹੜਾ ਹੈਗਾ ਇਹ ਨਾਨਕ ਸਰ ਤਰਨਤਾਰਨ ਦੇ ਮੁਹੱਲੇ ਦਾ ਇੱਕ ਦੂਸਰਾ ਜਿਹੜਾ ਹੈਗਾ ਲੜਕਾ ਪਿੱਖੀਵਿੰਡ ਤਰਨਤਾਰਨ ਦਾ ਹੀ ਆ ਉਹ ਵੀ ਔਰ ਜੋਬਨਦੀਪ ਏਪਿਕ ਹੀ ਵੰਡਦੇ ਆ ਜਿਆਦਾ ਉਸ ਏਰੀਏ ਦੇ ਲੜਕੇ ਨੇ ਮੇਨ ਜਿਹੜਾ ਕੰਮ ਹੈ ਗੁਰਵਿੰਦਰ ਹਰਮਨ ਤੇ ਵਿਸ਼ਾਲ ਇਹ ਦੋਨੋਂ ਇਨਵੋਲਡ ਸੀਗੇ ਕੀਦੀ ਜਿਹੜਾ ਵਿਸ਼ਾਲ ਕੀਦੀ ਆ ਦੋ ਵਿਸ਼ਾਲ ਨੇ ਇਹਨਾਂ ਚ ਇਹਨਾਂ ਨੇ ਸਾਰੇ ਮੇਨ ਜਿਹੜੇ ਕੰਮ ਕੀਤੇ ਆ ਤੇ ਲੌਜਿਸਟਿਕ ਸਪੋਰਟ ਜਿਹੜਾ ਦੂਸਰਾ ਵਿਸ਼ਾਲ ਹੈ ਮੁਹੱਲਾ ਨਾਨਕਸਰ ਤਰਨਤਾਰਨ ਵਾਲਾ ਉਹ ਦਿੰਦਾ ਸੀ ਤੇ ਜੋਬਨਦੀਪ ਸ਼ਰਮਾ ਜਿਹੜਾ ਇਹਨੂੰ ਬਾਹਰੋਂ ਪੈਸੇ ਆਏ ਸੀਗੇ ਦੇ ਅਕਾਊਂਟ ਚ ਆਉਂਦੇ ਸੀਗੇ ਜਦੋਂ ਵੀ ਕ੍ਰਾਈਮ ਨੂੰ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦੇ ਸੀਗੇ ਇਹ ਤਰਨਤਨ ਪੁਲਿਸ ਵੀ ਸਾਡੇ ਨਾਲ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਇਹਨਾਂ ਤੋਂ ਜਿਹੜੀ ਟੋਟਲ ਰਿਕਵਰੀ ਪਿਸਟਲ 3 ਬੋਰ ਸਪਰੇ ਪੇਂਟ ਕੈਨ ਉਹਨਾਂ ਦੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਬਿਨਾ ਨੰਬਰੀ ਬੇਸਿਕਲੀ ਜਦੋਂ ਅੱਜ ਫੇਰ ਦੀ ਗੱਲ ਹੈ ਕਿ ਪੁਲਿਸ ਪਾਰਟੀ ਸਾਡੇ ਐਸਐਸਆਈ ਸਿਵਲ ਲਾਈਨ ਦੇ ਉਹ ਇੱਥੇ ਵਿਜੀਲੈਂਸ ਆਫਿਸ ਦੇ ਕੋਲ ਪੈਟਰੋਲਿੰਗ ਕਰ ਰਹੇ ਸੀਗੇ ਕਿਉਂਕਿ ਰਾਤ ਨੂੰ ਨਾਈਟ ਡੋਮੀਨੇਸ਼ਨ ਚੱਲ ਰਹੀ ਹੈ ਫੈਸਟੀਵਲ ਸੀਜ਼ਨ ਕਰਕੇ ਉਹਨਾਂ ਨੇ ਬਿਨਾਂ ਨੰਬਰੀ ਮੋਟਰਸਾਈਕਲ ਇੱਕ ਦੇਖਿਆ ਇਹਨਾਂ ਨੂੰ ਜਦੋਂ ਚੈੱਕ ਕਰਨ ਵਾਸਤੇ ਗਏ ਤਾਂ ਇਹਨਾਂ ਚ ਬੰਦਾ ਭੱਜ ਗਿਆ ਤੇ ਦੂਜੇ ਨੇ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਤ ਨਾਲ ਤਾਂ ਉਹ ਐਸਏ ਨੇ ਵੀ ਆਪਣੇ ਸਰਵਿਸ ਪਿਸਤਲ ਨਾਲ ਹਵਾ ਚ ਪਹਿਲਾਂ ਫਾਇਰ ਕਰਕੇ ਵਾਰਨ ਕੀਤਾ ਇੱਕ ਲੜਕਾ ਇੱਥੋਂ ਭੱਜ ਗਿਆ ਆਪਣੇ ਉਹਦੇ ਤੋਂ ਲਫਾਫਾ ਵੀ गिर ਗਿਆ ਦੂਜੇ ਨੇ ਫੇਰ ਦੁਬਾਰਾ ਜਦੋਂ ਫਾਇਰ ਕੀਤਾ ਤਾਂ ਪੁਲਿਸ ਨੇ 셀ਫ ਡਿਫੈਂਸ ਫਾਇਰ ਕੀਤਾ ਜਿਸ ਨਾਲ ਉਹ ਇੰਜਰਡ ਹੋਇਆ ਉਸ ਤੋਂ ਇਲਾਵਾ ਜਿਹੜਾ ਦੂਜਾ ਲੜਕਾ ਉਹਨੂੰ ਪੱਟ ਕੇ ਪੁਲਿਸ ਪਾਰਟੀ ਨੇ ਵੀ ਕਾਬੂ ਕਰ ਲਿਆ ਸੋ ਇਹ ਚਾਰੋਂ ਮੁਲਜ਼ਮ ਜਿਹੜੇ ਗ੍ਰਿਫਤਾਰ ਹੋਏ ਨੇ ਇਹ ਜਿਹੜਾ ਮੇਨ ਹੈ ਗੁਰਵਿੰਦਰ ਹਰ ਅਲੀਸ ਹਰਮਨ ਇਹ ਐਡਮਿਟਡ ਆ ਹਸਪੀਟਲ ਚ ਜਿਹੜੇ ਇਲਾਜ ਹੈ ਇਹਦੇ ਨਾਲ ਸਾਡੇ ਜਿਹੜਾ ਤਰਨਤਨ ਤੇ ਇਸ ਏਰੀਏ ਦੇ ਵਿੱਚ ਜਿਹੜਾ ਮੋਡਿਊਲ ਸੀਗਾ ਉਹ ਸਾਰੇ ਬੰਸਟ ਕੀਤਾ ਇਹਨਾਂ ਦੇ ਬਾਕੀ ਨੈਟਵਰਕਸ ਸਾਰੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਆਂ ਔਰ ਤਰਨਤਨ ਪੁਲਿਸ ਦੀ ਟੀਮ ਵੀ ਸਾਡੇ ਨਾਲ ਆਈ ਹੋਈ ਹੈ ਸਾਰੇ ਜੁਆਇੰਟਲੀ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਅੱਗੇ ਕੀਤੀ ਜਾ ਰਹੀ ਹੈ